ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਜੋ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਸਟਾਫ ਨਰਸ ਦਾ ਪੇਪਰ ਚਾਰ ਸੌ ਛੇ ਪੋਸਟਾਂ ਦੇ ਲਈ ਬੇਟਾ ਪੰਜ ਅਕਤੂਬਰ ਨੂੰ, ਯਾਨੀ ਕਿ ਕੱਲ੍ਹ ਵਾਲੇ ਦਿਨ ਲਿਆ ਜਾਣਾ ਜਾਣ ਵਾਲਾ ਹੈਗਾ, ਉਹਦੇ ਵਿੱਚ ਇੰਪੋਰਟੈਂਟ ਰਹਿਣ ਵਾਲੇ ਨੇਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ ਐਂਡ ਤੱਕ, ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਤੱਕ ਜ਼ਰੂਰ ਦੇਖਣਾ ਹੈਗਾ। ਤੇ ਜੇਕਰ ਕੋਈ ਵੀ ਬੱਚਾ ਬੇਟਾ ਆਪਣੇ ਕੋਲ M P H W male ਦੀ, ਫੀਮੇਲ ਦੀ ਜਾਂ ਸਟਾਫ ਨਰਸ ਦੀ ਪੇਪਰ ਦੀ ਬੇਟਾ ਤਿਆਰੀ ਕਰਨਾ ਚਾਹੁੰਦਾ ਹੈਗਾ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦਾ ਹੈਗਾ। ਸਟਾਫ ਨਰਸ ਦੇ ਪੇਪਰ ਦੇ ਲਈ ਬੇਟਾ ਦੋ ਸਾਲ ਦਾ ਜਿਹੜਾ ਬੈਚ ਹੈ, ਦੋ ਸਾਲ ਦੀ ਵੈਲਿਡਿਟੀ ਵਾਲਾ ਬੈਚ ਹੈ, ਉਹ ਸ਼ੁਰੂ ਹੋਣ ਜਾ ਰਿਹਾ ਹੈਗਾ। ਤੇ ਛੇ ਤਰੀਕ ਤੋਂ ਬੇਟਾ, ਛੇ ਤਰੀਕ ਤੋਂ ਅਸੀਂ ਦੋ ਸਾਲ ਦੀ ਵੈਲਿਡਿਟੀ ਵਾਲਾ ਜਿਹੜਾ ਬੈਚ ਹੈ, ਉਹ ਸਟਾਫ ਨਰਸ ਦੇ ਪੇਪਰ ਦੇ ਲਈ ਸ਼ੁਰੂ ਕਰਨ ਜਾ ਰਹੇ ਹੈਗੇ, ਤੇ ਉਸ ਦੇ ਲਈ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। M P H W male ਦਾ ਤੇ M P H W female ਦਾ ਜਿਹੜਾ ਪੇਪਰ ਹੈ, ਉਹ ਚੱਲ ਰਿਹਾ ਹੈਗਾ, ਤੇ ਇਸ ਕਰਕੇ ਬੇਟਾ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਆਪਣੀ ਔਨਲਾਈਨ ਕਲਾਸ ਲੈ ਸਕਦੇ ਹੋਗੇ। ਤੇ ਬੱਚੇ, ਅੱਜ ਦੀ ਕਲਾਸ ਦਾ ਅਸੀਂ ਪਹਿਲਾ ਕੁਐਸਚਨ ਬੱਚੇ ਸਟਾਰਟ ਕਰਨ ਜਾ ਰਹੇ ਹਾਂ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? All of the following are true of spleen except. ਬੇਟਾ, ਸਪਲੀਨ ਦੇ ਰਿਗਾਰਡਿੰਗ ਕਿਹੜੀ ਕਿਹੜੀਆਂ ਕਿਹੜੀਆਂ ਬੇਟਾ ਕਿਹੜੀ ਆਪਸ਼ਨ ਇਹਨਾਂ ਦੇ ਵਿੱਚੋਂ ਟਰੂ ਨੇ ਤੇ ਸਿਰਫ ਇੱਕ ਨੂੰ ਛੱਡ ਕੇ ਜਿਹੜੀ ਕਿ ਫਾਲਸ ਹੋਏਗੀ, ਕਿਹੜੀ ਆਪਸ਼ਨ ਫਾਲਸ ਹੈ, ਯਾਨੀ ਕਿ ਸਾਡੇ ਤੋਂ ਇਹ ਪੁੱਛਿਆ ਗਿਆ ਹੈਗਾ। ਹੁਣ spleen is essential to life. ਜਿਹੜੀ ਸਪਲੀਨ ਹੈਗੀ ਹੈ ਬੇਟਾ, ਇਹ ਜਿੰਦਾ ਰਹਿਣ ਦੇ ਲਈ ਬੇਟਾ ਜ਼ਰੂਰੀ ਹੈ, ਬਿਲਕੁਲ ਠੀਕ ਹੈ। ਸਪਲੀਨ ਮੈਨੂਫੈਕਚਰ ਲਿੰਫੋਸਾਈਟਸ। ਬੇਟਾ, ਸਪਲੀਨ ਹੈ ਜਿਹੜੀ, ਉਹ ਲਿੰਫੋਸਾਈਟ ਕਹਿੰਦਾ ਮੈਨੂਫੈਕਚਰ ਕਰਦੀ ਹੈ। ਬੇਟਾ, ਸਪਲੀਨ ਡਿਸਟਰੋਏ, ਇਹ ਵੀ ਠੀਕ ਹੈ। ਬੇਟਾ, ਸਪਲੀਨ ਹੈ ਜਿਹੜੀ, ਉਹ ਮੈਨੂਫੈਕਚਰਿੰਗ ਮੈਨੂਫੈਕਚਰ ਕਰ ਰਹੀ ਹੈ ਲਿੰਫੋਸਾਈਟਸ, ਯਾਨੀ ਕਿ leukopoiesis takes place in spleen ਬੇਟਾ in the fetus stage. Fetus stage ਦੇ ਵਿੱਚ ਬੇਟਾ ਜਿਹੜੀ ਲਿੰਫੋਸਾਈਟ ਦੀ ਫਾਰਮੇਸ਼ਨ ਹੈ, ਲਿਊਕੋਸਾਈਟ ਦੀ ਲਿਊਕੋਪੋਇਸਿਸ ਹੈ, ਉਹ ਫੀਟਸ ਸਟੇਜ ਦੇ ਉੱਪਰ ਸਪਲੀਨ ਦੇ ਵਿੱਚ ਬਣਦੇ ਨੇ, ਜਦੋਂ ਕਿ ਬੇਟਾ ਅਡਲਟ ਸਟੇਜ ਦੇ ਵਿੱਚ ਬੋਨ ਮੈਰੋ ਦੇ ਵਿੱਚ ਲਿੰਫੋਸਾਈਟਸ ਵੀ ਬਣਦੇ ਨੇ, ਆਰਬੀਸੀ ਵੀ ਬਣਦੇ ਨੇ, ਪਲੇਟਲੈਟ ਵੀ ਬਣਦੇ ਨੇ। ਬੱਚੇ, spleen destroy W B C and platelet. ਬੇਟਾ, ਜਿਹੜੀ ਸਪਲੀਨ ਹੈ, ਇਹ ਡਿਸਟਰੋਏ ਕਰਦੀ ਹੈ ਆਰਬੀਸੀ ਨੂੰ, ਡਬਲਯੂਬੀਸੀ ਤੇ ਪਲੇਟਲੈਟਸ ਨੂੰ ਬੇਟਾ ਡਿਸਟਰੋਏ ਨਹੀਂ ਕਰਦੀ। ਇਹੀ ਆਪਸ਼ਨ ਬੇਟਾ ਫਾਲਸ ਹੈਗੀ। ਇਸੇ ਜਿਹੜਾ ਸਾਡੇ ਕੋਲ ਆਨਸਰ ਹੈ, ਸੀ ਆ ਜਾਏਗਾ। ਸਾਡੇ ਕੋਲ ਆਨਸਰ ਆ ਜਾਏਗਾ ਸੀ ਬੇਟਾ, ਬਿਲਕੁਲ।
ਕਿਉਂਕਿ ਇਹ ਆਪਸ਼ਨ ਫਾਲਸ ਹੈ। Spleen separate worn out R B C from circulation. ਬਿਲਕੁਲ, ਜਿਹੜੇ ਟੁੱਟੇ ਹੋਏ ਆਰਬੀਸੀ ਹੈ, ਉਹਨਾਂ ਨੂੰ ਸਪਲੀਨ ਹੈ ਜਿਹੜੀ ਬਾਹਰ ਕੱਢ ਦਿੰਦੀ ਹੈਗੀ, ਕਿਉਂਕਿ ਐਸੇ ਕਰਕੇ ਅਸੀਂ ਗ੍ਰੇਵ ਯਾਰਡ ਆਫ ਆਰਬੀਸੀ ਬੇਟਾ, ਆਪਣੇ ਕੋਲ ਗ੍ਰੇਵ ਯਾਰਡ ਆਫ ਆਰਬੀਸੀ, ਕਬਰਿਸਤਾਨ ਆਰਬੀਸੀ ਦਾ ਅਸੀਂ ਸਪਲੀਨ ਨੂੰ ਕਹਿੰਦੇ ਹੈਗੇ। ਬੇਟਾ, ਇਹ ਕੁਐਸਚਨ ਇੰਪੋਰਟੈਂਟ ਹੈਗਾ। ਤੇ ਦੂਸਰਾ ਕੁਐਸਚਨ ਕੀ ਕਹਿ ਰਿਹਾ? Calcium metabolism is controlled by. ਬੇਟਾ, ਪੈਰਾਥਾਇਰਾਇਡ ਹਾਰਮੋਨ, ਪੈਰਾਥਾਇਰਾਇਡ ਗਲੈਂਡ ਹੈ ਜਿਹੜਾ, ਉਹ ਬੇਟਾ ਇੱਕ ਹਾਰਮੋਨ ਪੈਦਾ ਕਰਦਾ ਹੈਗਾ, ਜਿਹੜੇ ਹਾਰਮੋਨ ਦਾ ਨਾਮ ਹੈਗਾ ਕੈਲਸੀਟੋਨਿਨ। ਬੇਟਾ, ਹਾਰਮੋਨ ਦਾ ਨਾਮ ਤੁਸੀਂ ਲਿਖ ਲਓ, ਕੈਲਸੀਟੋਨਿਨ ਨਾਮ ਦਾ ਹਾਰਮੋਨ ਪੈਦਾ ਕਰਦਾ ਹੈਗਾ। ਕੌਣ ਕੌਣ ਪੈਦਾ ਕਰਦਾ ਹੈਗਾ ਬੇਟਾ? ਪੈਰਾਥਾਇਰਾਇਡ ਗਲੈਂਡ। ਜਿਹੜਾ ਕੈਲਸੀਟੋਨਿਨ ਹਾਰਮੋਨ ਹੈ, ਇਹ ਬੇਟਾ ਕੈਲਸ਼ੀਅਮ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਦਾ ਹੈਗਾ। ਇੱਥੇ ਆਨਸਰ ਦੂਸਰੇ ਕੁਐਸਚਨ ਦਾ ਆਪਣੇ ਕੋਲ ਆ ਜਾਏਗਾ ਏ। ਬੇਟਾ, ਇਹਨਾਂ ਦੇ ਵਿੱਚੋਂ ਕੁਐਸਚਨ ਸਾਡੇ ਸਾਰੇ ਪੇਪਰ ਦੇ ਵਿੱਚ ਪੁੱਛੇ ਜਾਣਗੇ। ਬੇਟਾ, ਜਿਹੜੀਆਂ ਤੀਜਾ ਕੁਐਸਚਨ ਦੇਖੋ, Lacteals which are helpful in absorption of fat and fat soluble vitamins are. ਬੇਟਾ, ਜਿਹੜੀਆਂ ਲੈਕਟੀਅਲਜ ਹੁੰਦੀਆਂ, ਇਹ ਲਿੰਫ ਵੈਸਲਜ ਹੁੰਦੀਆਂ ਹੈਗੀਆਂ। ਬੇਟਾ, ਲਿੰਫ ਵੈਸਲਜ ਯਾਦ ਰੱਖਣਾ ਹੈਗਾ। ਲੈਕਟੀਅਲਜ ਲਿੰਫ ਵੈਸਲਜ ਹੁੰਦੀਆਂ, ਇਹ ਬੇਟਾ ਵਿਲਾਈ ਆਫ ਸਮੋਲ ਇੰਟੈਸਟਾਈਨ ਦੇ ਵਿੱਚ ਹੁੰਦੀਆਂ ਹੈਗੀਆਂ, ਜਿਹੜੀਆਂ ਹੈਲਪਫੁਲ ਹੁੰਦੀਆਂ ਅਬਜ਼ੋਰਪਸ਼ਨ ਫੈਟ ਦੀ ਤੇ ਫੈਟ ਸੋਲੂਬਲ ਵਿਟਾਮਿਨ ਦੀ ਅਬਜ਼ੋਰਪਸ਼ਨ ਕਰਨ ਦੇ ਵਿੱਚ ਮਦਦਫੁਲ ਹੁੰਦੀਆਂ। ਬੱਚੇ, ਫੈਟ ਸੋਲੂਬਲ ਵਿਟਾਮਿਨ ਤੁਸੀਂ ਯਾਦ ਰੱਖਣਾ ਕੀੜੇ ਦੇ ਨਾਂ ਤੋਂ। ਬੇਟਾ, ਕੀੜਾ ਕੀੜਾ ਯਾਨੀ ਕਿ vitamin K, vitamin E, vitamin D, vitamin A। ਬੇਟਾ, ਆਪਣੇ ਕੋਲ ਇਹ ਫੈਟ ਸੋਲੂਬਲ ਵਿਟਾਮਿਨ ਹੈ। ਮਗਰ ਬੇਟਾ ਵਿਟਾਮਿਨ ਬੀ ਤੇ ਵਿਟਾਮਿਨ ਸੀ ਰਹਿ ਗਿਆ, ਇਹ ਆਪਣੇ ਕੋਲ ਵਾਟਰ ਸੋਲੂਬਲ ਵਿਟਾਮਿਨਜ ਹੈਗੇ ਆ। ਬੇਟਾ, ਇਹ ਜਿਹੜਾ ਜਿਹੜੇ ਐਮ ਸੀ ਕਿਊ ਮੈਂ ਕਰਵਾ ਰਿਹਾ ਹੈਗਾ ਤੁਹਾਨੂੰ, ਇਹ ਬੇਟਾ ਲਿੰਫੈਟਿਕ ਸਿਸਟਮ ਦੇ ਵਿੱਚੋਂ ਹੈ। ਲਿੰਫੈਟਿਕ ਸਿਸਟਮ ਦੇ ਵਿੱਚੋਂ ਬੇਟਾ ਇਹ ਆਪਣੇ ਕੋਲ ਐਮ ਸੀ ਕਿਊ ਨੇ। ਇਹ ਐਮ ਸੀ ਕਿਊ ਬੇਟਾ ਤੁਹਾਨੂੰ ਨੀਟ ਦੋ ਹਜ਼ਾਰ, ਇਹ ਐਮ ਸੀ ਕਿਊ ਇਹ ਐਮ ਸੀ ਕਿਊ ਬੇਟਾ ਤੁਹਾਨੂੰ ਇਹ ਐਮ ਸੀ ਕਿਊ ਬੇਟਾ ਤੁਹਾਨੂੰ ਨੀਟ ਨੀਟ ਦੇ ਪੇਪਰ ਦੇ ਲਈ, ਬੇਟਾ ਜਿਹੜਾ ਨੀਟ ਦਾ ਪੇਪਰ ਹੋਏਗਾ, ਬਾਇਓਲੋਜੀ ਦਾ ਟੋਪਿਕ ਹੋਏਗਾ ਬੇਟਾ ਨੀਟ ਦੇ ਪੇਪਰ ਦੇ ਵਿੱਚ, ਬਾਇਓਲੋਜੀ ਦੇ ਟੋਪਿਕ ਦੇ ਵਿੱਚ ਲਿੰਫੈਟਿਕ ਸਿਸਟਮ ਦੇ ਵਿੱਚੋਂ ਜਿਹੜੇ ਕੁਐਸਚਨ ਆਉਂਦੇ ਨੇ, ਉਹਨਾਂ ਦੇ ਲਈ ਇੰਪੋਰਟੈਂਟ ਨੇ। ਔਰ ਇਸ ਕਰਕੇ ਇਹ ਆਪਣੇ ਕੋਲ ਨੀਟ ਦੋ ਹਜ਼ਾਰ ਛੱਬੀ ਦੇ ਵਿੱਚ ਜਿਨ੍ਹਾਂ ਨੇ ਐਗਜ਼ਾਮ ਦੇਣਾ ਹੈਗਾ, ਉਹ ਬੱਚੇ ਵੀ ਬੇਟਾ ਆਪਣੇ ਕੋਲ ਇਹ ਕੁਐਸਚਨ ਕਰ ਸਕਦੇ ਨੇਗੇ, ਬਹੁਤ ਇੰਪੋਰਟੈਂਟ ਕੁਐਸਚਨ ਨੇਗੇ। ਬਾਕੀ ਇਹ ਸਟਾਫ ਨਰਸ ਦੇ ਪੇਪਰ ਦੇ ਲਈ ਤਾਂ ਇੰਪੋਰਟੈਂਟ ਹੈ ਹੀ ਹੈ ਨੇ। ਬੇਟਾ, ਲੈਕਟੀਅਲ 'ਚ ਇਹ ਬਲੱਡ ਆਪਣੇ ਕੋਲ ਲਿੰਫ ਵੈਸਲਜ ਹੁੰਦੀਆਂ, ਬਲੱਡ ਵੈਸਲਜ ਨਹੀਂ ਕਹਿਣਾ। ਲੈਕਟੀਅਲਜ ਕੀ ਹੈ? ਲਿੰਫ ਵੈਸਲਜ ਨੇ ਬੇਟਾ। ਲੈਕਟੀਅਲਜ ਸਾਡੇ ਕੋਲ ਲਿੰਫ ਵੈਸਲਜ ਨੇ।
ਜਿਹੜੀਆਂ ਹੈਲਪਫੁਲ ਹੁੰਦੀਆਂ ਅਬਜ਼ੋਰਪਸ਼ਨ ਆਫ ਫੈਟ ਤੇ ਫੈਟ ਸੋਲੂਬਲ ਵਿਟਾਮਿਨਸ ਨੂੰ ਬੇਟਾ ਅਬਜ਼ੋਰਬ ਕਰਨ ਦੇ ਵਿੱਚ ਮਦਦਫੁਲ ਹੁੰਦੀਆਂ। ਚੌਥਾ ਕੁਐਸਚਨ ਦੇਖੋ ਬੇਟਾ, ਫੰਕਸ਼ਨ ਆਫ ਲਿੰਫੈਟਿਕ ਸਿਸਟਮ। ਜਿਹੜਾ ਲਿੰਫੈਟਿਕ ਸਿਸਟਮ ਹੈ, ਇਹਦਾ ਫੰਕਸ਼ਨ ਬੇਟਾ ਕੀ ਹੈ? ਜਿਹੜਾ ਲਿੰਫੈਟਿਕ ਸਿਸਟਮ ਦਾ ਫੰਕਸ਼ਨ ਬੇਟਾ ਆਪਣੇ ਕੋਲ ਟਿਸ਼ੂ ਡਰੇਨੇਜ, ਟਿਸ਼ੂ ਨੂੰ ਡਰੇਨੇਜ ਕਰਨ ਦਾ ਕੰਮ ਵੀ ਕਰਦਾ ਹੈਗਾ। ਅਬਜ਼ੋਰਪਸ਼ਨ ਆਫ ਫੈਟ ਤੇ ਫੈਟ ਸੋਲੂਬਲ ਵਿਟਾਮਿਨ ਦੀ ਆਪਾਂ ਹੁਣੀ ਦੱਸ ਚੁੱਕੇ ਹਾਂਗੇ, ਅਬਜ਼ੋਰਪਸ਼ਨ ਕਰਦਾ ਹੈਗਾ, ਕਿਉਂਕਿ ਲੈਕਟੀਅਲ ਜਿਹੜੀਆਂ ਇਹ ਲਿੰਫੈਟਿਕ ਸਿਸਟਮ ਦੇ ਵਿੱਚ ਲਿੰਫ ਵੈਸਲਜ ਨੇ ਜਿਹੜੀਆਂ ਅਬਜ਼ੋਰਪਸ਼ਨ ਕਰਦੀਆਂ ਹੈਗੀਆਂ ਫੈਟ ਤੇ ਫੈਟ ਸੋਲੂਬਲ ਵਿਟਾਮਿਨ ਦੀ। ਇਮਿਊਨਿਟੀ ਦੇ ਵਿੱਚ ਬੇਟਾ ਹੈਲਪਫੁਲ ਹੁੰਦਾ ਲਿੰਫੈਟਿਕ ਸਿਸਟਮ, ਕਿਉਂਕਿ ਇਸ ਦੇ ਲਿੰਫੈਟਿਕ ਸਿਸਟਮ ਦੇ ਵਿੱਚ ਬੇਟਾ ਜਿਹੜਾ ਲਿੰਫ ਹੁੰਦਾ ਹੈਗਾ, ਲਿੰਫ ਦੇ ਵਿੱਚ ਆਰ ਬੀ ਸੀ ਨੂੰ ਛੱਡ ਕੇ ਬੇਟਾ ਡਬਲਯੂ ਬੀ ਸੀ, ਪਲੇਟਲੈਟ, ਸਾਰੇ ਸੈੱਲ ਆਪਣੇ ਕੋਲ ਹੁੰਦੇ ਨੇਗੇ। ਇਹ ਤੁਸੀਂ ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈਗਾ, ਠੀਕ ਹੈ। ਆਪਣੇ ਕੋਲ ਇੱਕ ਮਿੰਟ ਬੇਟਾ, ਇੱਕ ਮਿੰਟ, ਜਸਟ ਏ ਮਿੰਟ। ਚਲੋ ਬੇਟਾ, ਆਪਣੇ ਕੋਲ ਡਬਲਯੂ ਬੀ ਸੀ ਤੇ ਪਲੇਟਲੈਟਸ ਹੁੰਦੇ ਨੇਗੇ ਲਿੰਫ ਦੇ ਵਿੱਚ, ਇਸ ਕਰਕੇ ਲਿੰਫ ਹੈ ਜਿਹੜਾ ਉਹ ਇਮਿਊਨਿਟੀ ਵੀ ਪ੍ਰੋਵਾਈਡ ਕਰਦਾ ਹੈਗਾ। ਇੱਥੇ ਚੌਥੇ ਕੁਐਸਚਨ ਨੰਬਰ ਦਾ, ਚੌਥੇ ਕੁਐਸਚਨ ਦਾ ਆਨਸਰ ਹੈ ਬੇਟਾ ਆਪਣੇ ਕੋਲ ਕੀ ਆ ਜਾਏਗਾ? ਆਪਣੇ ਕੋਲ ਡੀ ਆਪਸ਼ਨ ਆ ਜਾਏਗਾ, ਬਿਲਕੁਲ ਕਰੈਕਟ ਹੈਗਾ। ਤੇ ਇਹ ਇਸ ਤਰੀਕੇ ਨਾਲ ਬੇਟਾ ਜਿਹੜੇ M P H W male female ਵਾਲੇ ਬੱਚੇ ਆ, ਉਹ ਵੀ ਬੇਟਾ ਇਹ ਕੁਐਸਚਨ ਲਾਜ਼ਮੀ ਦੇਖਣ, ਕਿਉਂਕਿ ਉਹਨਾਂ ਦੇ ਵਿੱਚ ਵੀ ਇਹ ਕੁਐਸਚਨ ਪੁੱਛੇ ਜਾਣਗੇ। ਲਾਰਜੈਸਟ ਲਿੰਫ ਔਰਗਨ ਬੇਟਾ, ਲਾਰਜੈਸਟ ਲਿੰਫ ਔਰਗਨ ਜਿਹੜਾ ਹੈਗਾ ਗਾ ਉਹ ਸਪਲੀਨ ਹੈ ਬੇਟਾ, ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਜੇ ਤੁਹਾਨੂੰ ਲਾਰਜੈਸਟ ਐਕਸਟਰਨਲ ਔਰਗਨ ਪੁੱਛ ਲਿਆ ਜਾਵੇ ਬੋਡੀ ਦੇ ਵਿੱਚ ਤਾਂ ਸਕਿਨ ਹੈ। ਜੇਕਰ ਇੰਟਰਨਲ ਔਰਗਨ ਪੁੱਛ ਲਿਆ ਜਾਵੇ ਤਾਂ ਲੀਵਰ ਹੈ। ਜੇ ਲਾਰਜੈਸਟ ਗਲੈਂਡ ਪੁੱਛ ਲਿਆ ਜਾਵੇ ਤਾਂ ਲੀਵਰ ਹੈ। ਜੇ ਮਾਸਟਰ ਗਲੈਂਡ ਪੁੱਛ ਲਿਆ ਜਾਵੇ ਤਾਂ ਪਿਟਿਊਟਰੀ ਹੈ। ਬੇਟਾ, ਇਸ ਤਰੀਕੇ ਨਾਲ ਤੁਸੀਂ ਕੁਐਸਚਨ ਪੇਪਰ ਦੇ ਵਿੱਚ ਯਾਦ ਕਰਕੇ ਜਾਣੇ ਆ। ਇੱਥੇ ਪੁੱਛਿਆ ਗਿਆ ਹੈਗਾ ਲਾਰਜੈਸਟ ਲਿੰਫ ਔਰਗਨ ਕਿਹੜਾ ਹੈਗਾ? ਆਪਣੇ ਕੋਲ ਸਪਲੀਨ ਲਾਰਜੈਸਟ ਲਿੰਫ ਔਰਗਨ ਹੈ। ਬੇਟਾ, ਆਪਣੇ ਕੋਲ function of lymph node include. ਬੇਟਾ, ਲਿੰਫ ਨੋਡ ਦਾ ਫੰਕਸ਼ਨ ਕੀ ਹੈਗਾ? ਲਿੰਫ ਨੋਡ ਦਾ ਫੰਕਸ਼ਨ ਹੈਗਾ ਫਿਲਟਰੇਸ਼ਨ ਆਫ ਲਿੰਫ, ਬਿਲਕੁਲ ਠੀਕ ਹੈ। ਜਿਸ ਤਰ੍ਹਾਂ ਬੇਟਾ ਕਿਡਨੀ ਬਲੱਡ ਦੀ ਫਿਲਟਰੇਸ਼ਨ ਕਰਦੀ ਹੈ, ਉਸੇ ਤਰ੍ਹਾਂ ਲਿੰਫ ਨੋਡ ਹੈ ਜਿਹੜੀਆਂ ਉਹ ਫਿਲਟਰੇਸ਼ਨ ਕਰਦੀਆਂ ਹੈਗੀਆਂ, ਲਿੰਫ ਲਿੰਫ ਨੋਡ ਹੈ ਫਿਲਟਰੇਸ਼ਨ ਕਰਦੀਆਂ ਲਿੰਫ ਦੀ। ਤੇ ਫੈਗੋਸਾਈਟੋਸਿਸ ਜਿਹੜਾ ਫੰਕਸ਼ਨ ਹੈ, ਇਹ ਵੀ ਲਿੰਫੋ ਲਿੰਫ ਨੋਡ ਦਾ ਹੈਗਾ ਗਾ। ਫੈਗੋਸਾਈਟੋਸਿਸ ਮਤਲਬ ਕਿ ਬੇਟਾ ਜਿਹੜੇ ਆਪਣੇ ਕੋਲ ਡੈੱਡ ਜਾਂ ਆਪਣੇ ਕੋਲ ਫੋਰਨ ਬੋਡੀ ਹੈ, ਉਹਨਾਂ ਨੂੰ ਇਨਗਲਫ ਕਰਨ ਦਾ ਕੰਮ ਵੀ ਲਿੰਫ ਨੋਡਜ ਕਰਦੀਆਂ ਹੈਗੀਆਂ। ਪ੍ਰੋਲੀਫਰੇਸ਼ਨ ਕਰਦੀਆਂ ਹੈਗੀਆਂ ਲਿੰਫੋਸਾਈਟਸ ਦੀ, ਬਿਲਕੁਲ ਠੀਕ ਹੈ ਬੇਟਾ। ਇੱਥੇ ਸਾਡੇ ਕੋਲ all of all of the above are the function of lymph node. ਬੇਟਾ, ਸੱਤਵਾਂ ਕੁਐਸਚਨ ਦੇਖੋ, ਸਪਲੀਨ ਲਾਈਜ਼ ਇਨ। ਬੇਟਾ, ਸਪਲੀਨ ਹੈ ਜਿਹੜੀ ਉਹ ਸਾਨੂੰ ਪਤਾ ਹੈਗਾ ਲੈਫਟ ਸਾਈਡ ਹੁੰਦੀ ਹੈ ਬੇਟਾ, ਹਾਈਪੋਕੌਂਡਰੀਅਕ ਰੀਜਨ ਦੇ ਵਿੱਚ ਹੁੰਦੀ ਹੈ। Left side of the body ਤੇ ਹਾਈਪੋਕੌਂਡਰੀਅਕ ਰੀਜਨ ਦੇ ਵਿੱਚ ਹੁੰਦੀ ਹੈ ਬੇਟਾ, ਬਿਲਕੁਲ ਨੀਚੇ ਹੁੰਦੀ ਹੈਗੀ ਆਪਣੇ ਕੋਲ।
ਡਾਇਆਫਰਾਮ ਦੇ ਤੇ ਸਟਮਕ ਦੇ ਥੋੜਾ ਜਿਹਾ ਪਿੱਛੇ ਹੁੰਦੀ ਹੈ ਬੇਟਾ, ਇਹ ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ ਸਪਲੀਨ ਲਾਈਜ਼ ਇਨ ਬਿਟਵੀਨ। ਬੇਟਾ, ਸਪਲੀਨ ਮੈਂ ਤੁਹਾਨੂੰ ਹੁਣ ਦੱਸ ਚੁੱਕਿਆ ਹੈਗਾ, ਡਾਇਫਰਾਮ ਦੇ ਨੀਚੇ ਸਟਮਕ ਦੇ ਥੋੜੀ ਜਿਹੀ ਪਿੱਛੇ ਹੁੰਦੀ ਹੈ ਬੇਟਾ। ਆਪਣੇ ਕੋਲ ਸਟਮਕ ਤੇ ਡਾਇਫਰਾਮ ਦੇ ਵਿਚਕਾਰ ਹੁੰਦੀ ਹੈਗੀ ਸਪਲੀਨ। ਸਪਲੀਨ ਆਪਣੇ ਕੋਲ ਇਹਨੂੰ blood bank of blood blood bank ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈਗਾ। ਬੇਟਾ, ਇਹ ਸਾਰੇ ਦੇ ਸਾਰੇ ਕੁਐਸਚਨ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ। ਇਹ ਕੁਐਸਚਨ ਬੇਟਾ ਤੁਹਾਨੂੰ ਪੰਜਾਬੀ ਲੈਂਗੁਏਜ ਦੇ ਵਿੱਚ ਵੀ ਮਿਲ ਜਾਣਗੇ ਤੇ ਇਹ ਆਪਣੇ ਕੋਲ M P H W male ਦੇ ਲਈ ਜਾਂ ਫੀਮੇਲ ਦੇ ਲਈ ਪੇਪਰ ਪੰਜਾਬੀ ਦੇ ਵਿੱਚ ਹੋਏਗਾ ਤੇ ਆਪਣੇ ਕੋਲ ਜਿਹੜਾ ਸਟਾਫ ਨਰਸ ਦਾ ਪੇਪਰ ਹੈ ਜਾਂ ਫਿਰ ਨੀਟ ਦੋ ਹਜ਼ਾਰ ਛੱਬੀ ਦਾ ਪੇਪਰ ਹੈ, ਉਹ ਇੰਗਲਿਸ਼ ਦੇ ਵਿੱਚ ਹੀ ਆਪਾਂ ਨੂੰ ਪਤਾ ਹੁੰਦਾ ਹੈਗਾ। ਇਹ ਲਿੰਫੈਟਿਕ ਸਿਸਟਮ ਦੇ ਵਿੱਚੋਂ ਲਏ ਗਏ ਇੰਪੋਰਟੈਂਟ ਕੁਐਸਚਨ ਹੈਗੇ। ਇਹਨਾਂ ਕੁਐਸਚਨਾਂ ਦੇ ਵਿੱਚੋਂ ਇੱਕ ਜਾਂ ਦੋ ਕੁਐਸਚਨ ਹਰੇਕ ਪੇਪਰ ਦੇ ਵਿੱਚ ਬੇਟਾ ਪੁੱਛੇ ਜਾਂਦੇ ਨੇਗੇ। ਤੇ ਆਪਣੇ ਕੋਲ ਅਬਨੋਰਮਲ ਐਰੈਥਰੋਸਾਈਟਸ ਬੇਟਾ, abnormal erythrocytes are destroyed in spleen। ਬੇਟਾ, ਤੁਹਾਨੂੰ ਮੈਂ ਦੱਸ ਚੁੱਕਿਆ ਗਾ, ਇੱਥੇ ਤੁਹਾਨੂੰ ਪੁੱਛ ਸਕਦੇ ਨੇਗੇ, ਐਰੈਥਰੋਸਾਈਟਸ ਨੂੰ ਅਸੀਂ ਆਰ ਬੀ ਸੀ ਬੋਲ ਦਿੰਦੇ ਹਾਂ, ਰੈੱਡ ਬਲੱਡ ਸੈੱਲ। ਬੇਟਾ, ਜਿਹੜੇ ਐਰੈਥਰੋਸਾਈਟਸ ਹੈ, ਉਹਦੀ ਫੋਰਮੇਸ਼ਨ ਨੂੰ ਅਸੀਂ ਐਰੈਥਰੋਪੋਇਸਿਸ ਬੋਲਦੇ ਹਾਂ। ਜਿਹੜੀ ਐਰੈਥਰੋਪੋਇਸਿਸ ਹੈ, ਯਾਨੀ ਕਿ ਆਰ ਬੀ ਸੀ ਦੀ ਫੋਰਮੇਸ਼ਨ ਅਡਲਟ ਦੇ ਵਿੱਚ ਬੇਟਾ ਬੋਨ ਰੈੱਡ ਬੋਨ ਮੈਰੋ ਦੇ ਵਿੱਚ ਹੁੰਦੀ ਹੈ ਤੇ ਜਿਹੜੇ ਫੀਟਸ ਹੁੰਦਾ, ਜਿਹੜਾ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਬੇਟਾ, ਫੀਟਸ ਹੁੰਦਾ ਹੈਗਾ, ਉਹਨੂੰ ਫੀਟਸ ਬੋਲਿਆ ਜਾਂਦਾ ਹੈ। ਫੀਟਸ ਦੇ ਕੇਸ ਦੇ ਵਿੱਚ ਬੇਟਾ ਆਪਣੇ ਕੋਲ ਆਰ ਬੀ ਸੀ ਦੀ ਫੋਰਮੇਸ਼ਨ ਸਪਲੀਨ ਤੇ ਲੀਵਰ ਦੇ ਵਿੱਚ ਹੁੰਦੀ ਹੈ। ਜਿਹੜੇ ਅਬਨੋਰਮਲ ਐਰੈਥਰੋਸਾਈਟਸ ਹੈਗੇ ਹੈਗੇ ਉਹ ਡਿਸਟਰੋਏ ਹੁੰਦੇ ਨੇਗੇ ਸਪਲੀਨ ਦੇ ਵਿੱਚ। ਇਸ ਕਰਕੇ ਅਸੀਂ ਐਰੈਥਰੋਸਾਈਟਸ ਦਾ ਜਾਂ ਆਰ ਬੀ ਸੀ ਦਾ ਗ੍ਰੇਵ ਯਾਰਡ, ਯਾਨੀ ਕਿ ਕਬਰਸਤਾਨ ਆਰ ਬੀ ਸੀ ਦਾ ਜਾਂ ਐਰੈਥਰੋਸਾਈਟਸ ਦਾ ਅਸੀਂ ਸਪਲੀਨ ਨੂੰ ਕਹਿੰਦੇ ਹੈਗੇ। ਬੇਟਾ, ਇਹ ਕੁਐਸਚਨ ਤੁਹਾਡੇ ਬਹੁਤ ਇੰਪੋਰਟੈਂਟ ਕੁਐਸਚਨ ਹੈ, ਜਿਹੜੇ ਪੇਪਰ ਦੇ ਵਿੱਚ ਅਕਸਰ ਪੁੱਛੇ ਜਾਂਦੇ ਨੇ। Enlargement of spleen is known as ਬੇਟਾ ਸਪਲੀਨੋਮੈਗੈਲੀ। ਜੇਕਰ ਲੀਵਰ ਦੀ ਇਨਲਾਰਜਮੈਂਟ ਗੱਲ ਕਹਾਂਗੇ ਤਾਂ ਸਾਡੇ ਕੋਲ ਹਪੈਟੋਮੈਗੈਲੀ ਆਏਗਾ। ਲੀਵਰ ਦੀ ਇਨਲਾਰਜਮੈਂਟ, ਸਪਲੀਨ ਦੀ ਇਨਲਾਰਜਮੈਂਟ ਸਪਲੀਨੋਮੈਗੈਲੀ। ਬੀ ਆਪਸ਼ਨ ਇੱਥੇ ਬਿਲਕੁਲ ਕਰੈਕਟ ਹੈ। ਗਿਆਰਾਂ ਨੰਬਰ ਕੁਐਸਚਨ ਦੇਖੋ ਬੇਟਾ, ਆਪਣੇ ਕੋਲ important site for the blood fetal blood cell production। Fetal ਬੇਟਾ, ਜਿੱਥੇ ਇੱਥੇ ਫੀਟਲ ਦੀ ਥਾਂ ਤੇ ਅਡਲਟ ਲਿਖਿਆ ਹੁੰਦਾ, ਫੀਟਲ ਦੀ ਥਾਂ ਤੇ ਅਡਲਟ ਲਿਖਿਆ ਹੁੰਦਾ ਤਾਂ ਤੁਸੀਂ ਕੀ ਕਹਿਣਾ ਸੀਗਾ? ਰੈੱਡ ਬੋਨ ਮੈਰੋ। ਪਰ ਇੱਥੇ ਬਲੱਡ ਸੈੱਲ ਪ੍ਰੋਡਕਸ਼ਨ ਫੀਟਸ ਦੇ ਫੀਟਸ ਦੇ ਵਿੱਚ ਕਿੱਥੇ ਹੁੰਦੀ ਹੈ? ਸਪਲੀਨ ਦੇ ਵਿੱਚ ਵੀ ਹੁੰਦੀ ਹੈ, ਲੀਵਰ ਦੇ ਵਿੱਚ ਵੀ ਹੁੰਦੀ ਹੈ। ਆਨਸਰ ਸਾਡੇ ਕੋਲ ਸੀ ਆ ਜਾਊਗਾ, ਬੋਥ ਏ ਐਂਡ ਬੀ। ਬੇਟਾ, ਬਾਰ੍ਹਵਾਂ ਨੰਬਰ ਕੁਐਸਚਨ ਦੇਖੋ, Function of the spleen include। ਬੇਟਾ, ਫੰਕਸ਼ਨ ਹੈ ਜਿਹੜਾ ਸਪਲੀਨ ਦਾ, ਸਪਲੀਨ ਦਾ ਫੰਕਸ਼ਨ ਕੀ ਹੈ? ਆਪਣੇ ਕੋਲ ਸਪਲੀਨ ਫੈਗੋਸਾਈਟੋਸਿਸ ਦਾ ਕੰਮ ਵੀ ਕਰਦਾ ਹੈ। ਸਪਲੀਨ ਦੇ ਵਿੱਚ ਟੀ ਤੇ ਬੀ ਲਿੰਫੋਸਾਈਟਸ ਵੀ ਹੁੰਦੇ ਨੇ ਤੇ ਐਰੈਥਰੋਪੋਇਸਿਸ ਵੀ ਸਪਲੀਨ ਦੇ ਵਿੱਚ ਹੁੰਦੀ ਹੈ। ਐਰੈਥਰੋਪੋਇਸਿਸ ਕਦੋਂ ਹੁੰਦੀ ਹੈ ਸਪਲੀਨ ਦੇ ਵਿੱਚ? ਫੀਟਲ ਸਟੇਜ ਦੇ ਵਿੱਚ। ਬੇਟਾ, all of the above are the function of Spleen. ਬੇਟਾ, ਤੇਰਾਂ ਨੰਬਰ ਕੁਐਸਚਨ ਦੇਖੋ, ਥਾਈਮਸ ਗਲੈਂਡ ਲਾਈਜ਼ ਇਨ। ਜਿਹੜਾ ਥਾਈਮਸ ਗਲੈਂਡ ਹੈ ਬੇਟਾ, ਉਹ ਆਪਣੇ ਕੋਲ in the upper part of mediastinum। ਬੇਟਾ, ਸਟਰਨਮ ਦੇ ਮੀਡੀਅਮ ਪਾਰਟ ਦੇ ਵਿੱਚ, ਅਪਰ ਪਾਰਟ ਦੇ ਵਿੱਚ ਹੁੰਦਾ ਹੈਗਾ ਮੀਡੀਆਸਟੀਨਮ ਬੇਟਾ, ਉੱਥੇ ਆਪਣੇ ਕੋਲ ਥਾਈਮਸ ਗਲੈਂਡ ਹੁੰਦਾ ਹੈਗਾ। ਤੇ ਇਨ ਦਾ ਫੋਲੋਇੰਗ, ਚੌਦਵਾਂ number question, which organ is responsible for the maturation of T lymphocytes? ਬੇਟਾ, ਟੀ ਤੇ thymus gland, B lymphocytes bone marrow। ਬੇਟਾ, ਥਾਈਮਸ, ਟੀ ਲਿੰਫੋਸਾਈਟ ਦੀ ਮੈਚੂਰੇਸ਼ਨ ਦੇ ਲਈ ਕਿਹੜਾ ਗਲੈਂਡ ਰਿਸਪੌਂਸਿਬਲ ਹੈ, ਕਿਹੜਾ ਆਰਗਨ ਰਿਸਪੌਂਸਿਬਲ ਹੈ? ਥਾਈਮਸ ਬੇਟਾ, ਯਾਦ ਰੱਖਣਾ ਹੈਗਾ। Peyer patches are found in small intestine। ਬੇਟਾ, Peyer patches are found in small intestine, ਬੇਟਾ ਯਾਦ ਰੱਖਣਾ ਹੈਗਾ। ਸਮਾਲ ਇੰਟੈਸਟਾਈਨ ਦੀ ਬੇਟਾ ਕਿਹੜੇ ਪਾਰਟ ਦੇ ਵਿੱਚ ਪੀਅਰ ਪੈਚੇਜ ਹੁੰਦੇ ਨੇਗੇ? ਪੀਅਰ ਪੈਚੇਜ ਈਲੀਅਮ ਪਾਰਟ ਦੇ ਵਿੱਚ ਹੁੰਦੇ ਨੇ, ਯਾਦ ਰੱਖਣਾ ਹੈ। ਸੋਲਾਂ ਨੰਬਰ ਕੁਐਸਚਨ ਬੇਟਾ, example of mucosa associated lymphoid tissue। Lymphoid tissue ਬੇਟਾ ਆਪਣੇ ਕੋਲ ਕਿਹੜਾ ਹੈਗਾ? ਆਪਣੇ ਕੋਲ ਟੌਨਸਿਲਜ। ਟੌਨਸਿਲਜ ਜਿਹੜੇ ਇਹ ਐਗਜ਼ਾਮਪਲ ਹੈਗੀ ਹੈ ਕਿ ਮਿਊਕੋਸਾ ਐਸੋਸੀਏਟਡ ਲਿੰਫੋਇਡ ਟਿਸ਼ੂ ਦੀ ਬੇਟਾ, ਯਾਦ ਰੱਖਣਾ ਹੈਗਾ। ਐਗਜ਼ਾਮਪਲ ਆਫ ਲਿੰਫ ਆਰਗਨ ਬੇਟਾ ਆਪਣੇ ਕੋਲ ਲਿੰਫ ਆਰਗਨ, ਸਪਲੀਨ ਵੀ ਲਿੰਫ ਆਰਗਨ ਹੈ ਤੇ ਥਾਈਮਸ ਵੀ ਲਿੰਫ ਆਰਗਨ ਹੈ। ਬੇਟਾ, ਇੱਥੇ ਆਨਸਰ ਸਾਡੇ ਕੋਲ ਆ ਜਾਊਗਾ ਡੀ। ਬੱਚੇ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੋ ਬੱਚੇ ਸਟਾਫ ਨਰਸ ਦਾ ਪੇਪਰ ਕੱਲ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਦੇਣ ਜਾ ਰਹੇ ਨੇ, ਉਹ ਵੀਡੀਓ ਜ਼ਰੂਰ ਦੇਖਣ। ਜਿਹੜੇ ਬੱਚਿਆਂ ਨੇ ਬੇਟਾ ਨੀਟ ਦਾ ਪੇਪਰ ਦੋ ਹਜ਼ਾਰ ਛੱਬੀ ਦੇ ਵਿੱਚ ਦੇਣਾ, ਉਹ ਬੱਚੇ ਵੀ ਬੇਟਾ ਇਹ ਵੀਡੀਓ ਜ਼ਰੂਰ ਦੇਖ ਲੈਣ, ਕਿਉਂਕਿ ਇਹ ਕੁਐਸਚਨ ਨੀਟ ਦੇ ਵਿੱਚ ਬਹੁਤ ਇੰਪੋਰਟੈਂਟ ਨੇਗੇ। ਤੇ ਬਾਕੀ ਬੇਟਾ ਨੀਟ ਦੀ ਪ੍ਰੈਪਰੇਸ਼ਨ ਦੇ ਲਈ ਦੋ ਹਜ਼ਾਰ ਛੱਬੀ ਦੀ ਤੇ ਆਪਣੇ ਕੋਲ ਸਟਾਫ ਨਰਸ ਦੇ ਪੇਪਰ ਦੇ ਲਈ, ਜੀਐਨਐਮ ਦੇ ਪੇਪਰ ਦੇ ਲਈ, ਏਐਨਐਮ ਦੇ ਪੇਪਰ ਦੇ ਲਈ, M P H W male female ਦੇ ਪੇਪਰ ਦੇ ਲਈ ਜਾਂ ਬਾਇਓਲੋਜੀ ਦੀ ਪਲੱਸ ਵਨ ਪਲੱਸ ਟੂ ਦੀ ਕੋਚਿੰਗ ਲੈਣ ਦੇ ਲਈ ਬੇਟਾ ਮਾਨਸਾ ਤੇ ਪਟਿਆਲੇ, ਬਾਇਓਲੋਜੀ ਦੀ ਨੀਟ ਦੀ ਕੋਚਿੰਗ ਲੈਣ ਦੇ ਲਈ ਮਾਨਸਾ ਤੇ ਪਟਿਆਲੇ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਤੇ ਸੰਪਰਕ ਕਰ ਸਕਦੇ ਹੋ। Thank you so much for watching my channel Education Hub Ambe Institute Mansa ਤੇ ਪਟਿਆਲਾ।